ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਸਾਹਿਬ ਦੀ ਅਪਾਰ ਕਿਰਪਾ, ਸੰਗਤ ਦੇ ਅਥਾਹ ਸਹਿਯੋਗ ਦੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਅੱਜ ਤੋਂ 4 ਦਿਨ ਪਹਿਲਾਂ ਇੱਕ ਪੋਸਟ ਪਾਈ ਗਈ ਸੀ ਕਿ ਜੋ ਹੜ੍ਹ ਪੀੜਤ ਨੇ ਪੰਜਾਬ ਦੇ ਅੰਦਰ, ਜੋ ਵੱਡੀ ਕਰੋਪੀ ਆਈ ਹੈ, ਉਹਨਾਂ ਦੀ ਮਦਦ ਹੈ ਜਿਹੜੀ ਕੁਝ ਤੁੱਛ ਜਿਹਾ ਉਪਰਾਲਾ ਜਿਹੜਾ ਕੀਤਾ ਜਾਵੇ। ਤਾਂ ਸੰਗਤ ਨੇ ਬਹੁਤ ਵੱਡਾ, ਇਲਾਕੇ ਦੀ ਸੰਗਤ ਨੇ ਸਹਿਯੋਗ ਦਿੱਤਾ ਹੈ। ਤੁਸੀਂ ਦੇਖ ਰਹੇ ਹੋ ਇੱਕ ਵੱਡਾ ਟਰੱਕ, ਤਿੰਨ ਛੋਟੀਆਂ ਗੱਡੀਆਂ ਰਾਸ਼ਨ ਦੀਆਂ ਭਰ ਚੁੱਕੀਆਂ ਨੇ, ਜਿਨ੍ਹਾਂ ਵਿੱਚ ਓਡੋਮੋਸ, ਮੋਮਬੱਤੀਆਂ, ਮਾਚਿਸ, ਤਰਪਾਲਾਂ ਔਰ ਜਿੰਨਾ ਵੀ ਰਸੋਈ ਦਾ ਲੋੜੀਂਦਾ ਸਮਾਨ ਹੈ ਸਾਰਾ, ਚਾਹੇ ਚੀਨੀ ਹੈ, ਪੱਤੀ ਹੈ, ਆਟਾ ਹੈ, ਚਾਵਲ ਹੈ, ਤੇਲ ਹੈ, ਹਲਦੀ ਹੈ, ਮਿਰਚ ਹੈ, ਮਸਾਲੇ ਨੇ, ਘਿਓ ਹੈ, ਜਿੰਨਾ ਵੀ ਲੋੜੀਂਦਾ ਸਮਾਨ ਹੈ, ਲੇਡੀਜ਼ ਦਾ ਸਮਾਨ ਤੱਕ ਹੈ ਜਿਹੜਾ ਆਇਆ। ਔਰ ਬਹੁਤ ਮੈਂ ਜਿੱਥੇ ਸੰਗਤਾਂ ਦਾ ਧੰਨਵਾਦ ਕਰਦਾ, ਉੱਥੇ ਗੁਰੂ ਸਾਹਿਬ ਦਾ ਵੀ ਧੰਨਵਾਦ ਆ, ਉਹਨਾਂ ਨੇ ਸਿਰ ਤੇ ਹੱਥ ਰੱਖਿਆ। ਔਰ ਗੁਰੂ ਸਾਹਿਬ ਦਾ ਧੰਨਵਾਦ ਇਸ ਵਾਸਤੇ ਹੈ ਕਿਉਂਕਿ ਜਿੰਨੇ ਵੀ ਸਿੰਘ, ਜਿੰਨੇ ਵੀ ਪਰਿਵਾਰ ਪਿੰਡਾਂ ਦੇ ਇਸ ਹੜ੍ਹ ਪੀੜਤ ਹੋਏ ਨੇ, ਜਿਨ੍ਹਾਂ ਦੇ ਘਰ ਤੱਕ ਢਹਿ ਗਏ, ਉਹ ਚੜ੍ਹਦੀ ਕਲਾ 'ਚ ਨੇ। ਔਰ ਵਿਸ਼ੇਸ਼ ਤੌਰ ਤੇ ਜਿਹੜਾ ਵੀ ਬੰਦਾ ਕੋਈ ਮਦਦ ਕਰਨ ਲਈ ਜਾ ਰਿਹਾ, ਉਸ ਨੂੰ ਹਮੇਸ਼ਾ ਚਾਹ ਪੁੱਛ ਰਹੇ ਨੇ ਤੇ ਕਹਿੰਦੇ ਨੇ ਅਸੀਂ ਚੜ੍ਹਦੀ ਕਲਾ 'ਚ ਹਾਂ, ਕਿਉਂਕਿ ਜੋ ਕੁਝ ਵਾਪਰਿਆ ਗੁਰੂ ਦੇ ਭਾਣੇ 'ਚ ਹੈ।
ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਤੇ ਸਮੁੱਚੇ ਨਾਭਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਸਮੇਂ-ਸਮੇਂ ਤੇ ਇਹ ਵੱਡੇ ਉਪਰਾਲੇ ਕੀਤੇ ਜਾਂਦੇ ਹਨ, ਜਿਹੜਾ ਹੁਣ ਪੰਜਾਬ ਦੇ ਉੱਤੇ ਇੱਕ ਵੱਡੀ ਕਰੋਪੀ ਆਈ ਆ, 12-13 ਜ਼ਿਲ੍ਹੇ ਸਾਡੇ ਪੰਜਾਬ ਦੇ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਉੱਥੇ ਸਾਡੇ ਪੰਜਾਬੀਆਂ ਦਾ ਸਾਥ ਤੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਤੇ ਸਮੁੱਚੇ ਨਾਭੇ ਨਿਵਾਸੀਆਂ ਦੇ ਸਾਥ ਨਾਲ ਇੱਕ ਵੱਡੀ ਲੰਗਰਾਂ ਦੀ ਸੇਵਾ ਇੱਥੋਂ ਨਾਭੇ ਤੋਂ ਜਾਰੀ ਹੈ। ਸੁੱਕੇ ਰਾਸ਼ਨ ਦੀ ਸੇਵਾ ਸਾਰੇ ਸ਼ਹਿਰ ਨੇ ਬੜਾ ਵੱਧ ਚੜ੍ਹ ਕੇ ਸੋਚਿਆ ਤਾਂ ਇੱਕ ਸਾਡੇ ਮੁੱਖ ਸੇਵਾਦਾਰ ਲਵਲੀ ਜੀ ਨੇ ਇੱਕ ਛੋਟਾ ਜਿਹਾ 100 ਕੁ ਗੱਟੇ ਦਾ ਪ੍ਰੋਗਰਾਮ ਬਣਾਇਆ ਸੀਗਾ, ਪਰ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਰਾਸ਼ਨ ਇੰਨਾ ਜ਼ਿਆਦਾ ਹੋ ਗਿਆ ਕਿ ਅੱਜ ਚਾਰ ਗੱਡੀਆਂ ਲਗਭਗ 700-800 ਥੈਲੇ ਦੇ ਨੇੜੇ ਤੇੜੇ ਲੋਡ ਹੋ ਕੇ ਜਾ ਰਿਹਾ। ਉਸ ਦੇ ਨਾਲ ਨਾਲ ਇਕੱਲਾ ਥੈਲਾ ਨਹੀਂ ਹੈ, ਉਸ ਦੇ ਨਾਲ ਨਾਲ ਹੋਰ ਬਹੁਤ ਡੇਲੀ ਯੂਜ਼ 'ਚ ਆਉਣ ਵਾਲੀਆਂ ਚੀਜ਼ਾਂ, ਉਹ ਸਾਰੀਆਂ ਵਸਤੂਆਂ ਉਹ ਨਾਲ ਜਾ ਰਹੀਆਂ ਨੇ, ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਧਿਆਨ 'ਚ ਲਿਆ ਦੇਵਾਂ ਕਿ 4 ਦਿਨ ਪਹਿਲਾਂ ਜੋ ਪੋਸਟ ਪਾਈ ਸੀ, ਉਹ ਸਾਡੇ ਵੱਲੋਂ ਮਤਲਬ ਕਿ ਮੁਕੰਮਲ ਹੋਈ ਹੈ। ਇਸ ਤਰ੍ਹਾਂ ਦਾ ਬਹੁਤ ਸਾਰਾ ਸ਼ਹਿਰ ਨਿਵਾਸੀਆਂ ਨੇ ਪੂਰਾ ਜ਼ੋਰ ਸਾਡਾ ਸਾਥ ਦਿੱਤਾ ਤਾਂ ਕਿ ਅਸੀਂ ਲਗਭਗ 1000 ਦੇ ਕਰੀਬ ਕਿੱਟ ਤਿਆਰ ਕੀਤੀ ਹੈ, ਜਿਸ ਵਿੱਚ ਘਰੇਲੂ ਸਮਾਨ, ਇਸ ਤੋਂ ਇਲਾਵਾ ਸਾਡੇ ਕੋਲੇ ਆਟਾ ਵਗੈਰਾ ਬਹੁਤ ਹੀ ਹਜੇ ਵੀ ਵੱਡੀ ਮਾਤਰਾ ਵਿੱਚ ਪਿਆ ਹੈ। ਤੇ ਮੈਂ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ। ਤਾਂ ਅਸੀਂ ਕੱਲ੍ਹ ਨੂੰ ਸਵੇਰੇ ਚਾਲੇ ਪਾਣੇ ਹਨ। ਸੰਗਤਾਂ ਦਾ ਬਹੁਤ ਬਹੁਤ ਪਿਆਰ ਸਦਕਾ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ ਤੇ ਜੋ ਵੀ ਹੈ ਸਮਾਨ ਰਾਸ਼ਨ ਅਸੀਂ ਇਕੱਠਾ ਕਰਿਆ, ਉਹ ਵੀ ਸੰਗਤਾਂ ਤੱਕ ਸਹੀ ਤਰੀਕੇ ਹੜ੍ਹ ਪੀੜਤਾਂ ਤੱਕ ਪਹੁੰਚਾ ਸਕੀਏ।